ਕਿ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠਦੇ ਆ, ਜਿਹੜਾ ਅਕਾਲ ਦਾ ਤਖਤ ਹੈ। ਇੱਕ ਪਾਸੇ ਔਰੰਗਜ਼ੇਬ ਆਪਣੇ ਤਖਤ ਤੇ ਬੈਠਾ, ਜਿਹੜਾ ਸਮਾਜ ਦੇ ਲਈ ਬੜਾ ਰੁਤਬਾ ਰੱਖਦਾ, ਬੜਾ ਉੱਚਾ ਤਖਤ ਹੈ। ਲੋਕਾਂ ਦੇ ਵਿੱਚ ਦਹਿਸ਼ਤ ਹੈ ਉਸ ਤਖਤ ਦੀ, ਲੋਕਾਂ ਦੇ ਵਿੱਚ ਡਰ ਹੈ ਉਸ ਤਖਤ ਦਾ। ਇਸ ਕਰਕੇ ਸਹਿਮੇ ਹੋਏ, ਡਰੇ ਹੋਏ ਲੋਕ, ਜਿਨ੍ਹਾਂ ਨੂੰ ਔਰੰਗਜ਼ੇਬ ਨੇ ਇਹ ਕਹਿ ਦਿੱਤਾ ਸੀ ਕਿ ਔਰੰਗਜ਼ੇਬ ਕਹਿੰਦਾ ਕੋਈ ਵੀ ਆਪਣੇ ਗਲ 'ਚ ਮੋਤੀਆਂ ਦੀ ਮਾਲਾ ਨਹੀਂ ਪਾਵੇਗਾ, ਕੋਈ ਵੀ ਘੋੜ ਸਵਾਰੀ ਨਹੀਂ ਕਰੇਗਾ ਮੁਗਲਾਂ ਤੋਂ ਬਿਨਾਂ, ਕਿਉਂਕਿ ਗਊ ਨੂੰ ਵੀ ਟੈਕਸ ਲੱਗਦਾ ਸੀ ਜੇ ਕਿਤੇ ਉਹ ਗੋਬਰ ਕਰਦੀ। ਗਊ ਬ੍ਰਾਹਮਣ ਕੋ ਕਰ ਲਾਗੋ ਗੋਬਣ ਤਰਨਾ ਜਾਈ, ਧੋਤੀ ਟਿੱਕਾ ਤੈ ਜਪ ਮਾਲੀ ਧਾਨ ਮਲੇਸ਼ਾ ਖਾਈ। ਕਹਿੰਦੇ ਹਨ ਟੈਕਸ ਲੱਗਦਾ ਸੀ ਕਿ ਡੰਗਰ ਰੱਖਣ ਤੇ ਵੀ ਕਹਿ ਲੋ, ਜਾਨਵਰ ਰੱਖਣ ਤੇ ਵੀ ਟੈਕਸ ਹੈ, ਪਰ ਮੁਸਲਮਾਨਾਂ ਨੂੰ ਕੋਈ ਟੈਕਸ ਨਹੀਂ, ਉਹ ਫਰੀ ਦੇ। ਇਸ ਕਰਕੇ ਔਰੰਗਜ਼ੇਬ ਇੱਕ ਪਾਸੇ ਇਹ ਕਿਉਂ ਸਭ ਕੁਝ ਹੋਇਆ, ਉਹਦਾ ਕਾਰਨ ਹੈ ਕਿ ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ ਸਾਨੂੰ ਸ਼ਸਤਰਾਂ ਦੀ, ਘੋੜਿਆਂ ਦੀ, ਇਹਨਾਂ ਚੀਜ਼ਾਂ ਦੀ ਲੋੜ ਹੈ। ਨੌਜਵਾਨ ਨਰੋਲ ਜਵਾਨੀਆਂ ਭੇਟ ਕਰਨ, ਤੇ ਦੂਜੇ ਪਾਸੇ ਮਨਾਹੀ ਕੀਤੀ ਗਈ ਹੈ ਕੋਈ ਵੀ ਬੰਦਾ ਘੋੜਸਵਾਰੀ ਨਹੀਂ ਕਰੇਗਾ, ਚੰਗੇ ਘੋੜੇ ਨਹੀਂ ਰੱਖੇਗਾ, ਹਾਥੀਆਂ ਦੀ ਸਵਾਰੀ ਨਹੀਂ ਕਰੇਗਾ, ਸ਼ਸਤਰ ਨਹੀਂ ਚਲਾਵੇਗਾ, ਗਲ ਮੋਤੀਆਂ ਦੇ ਹਾਰ ਨਹੀਂ ਪਾਏਗਾ, ਆਪਣੇ ਸਿਰ ਤੇ ਕਲਗੀ ਨਹੀਂ ਸਜਾਏਗਾ, ਜਿਗਾ ਨਹੀਂ ਲਾਏਗਾ, ਕੀਮਤੀ ਜਿਹੜੇ ਵਸਤਰ ਨੇ ਬਾਦਸ਼ਾਹ ਵਾਲੇ ਉਹ ਕੀਮਤੀ ਵਸਤਰ ਆਪਣੇ ਤਨ ਤੇ ਨਹੀਂ ਪਹਿਨੇਗਾ। ਇਹ ਸਭ ਕੁਝ ਦੀ ਮਨਾਹੀ ਕੀਤੀ ਗਈ ਸੀ। ਰਾਗ ਨਹੀਂ ਅਲਾਪੇਗਾ, ਨਗਾਰੇ ਨਹੀਂ ਵਜਾਏ ਜਾਣਗੇ, ਧੌਂਸੇ ਨਹੀਂ ਵਜਾਏ ਜਾਣਗੇ। ਇਹ ਸਭ ਕੁਝ ਬੰਦ ਕੀਤਾ ਗਿਆ ਸੀ ਔਰੰਗਜ਼ੇਬ ਵੱਲੋਂ ਕਿ ਕੋਈ ਨਗਾਰਾ ਨਹੀਂ ਵਜਾਏਗਾ, ਕੋਈ ਧੌਂਸਾ ਨਹੀਂ ਵਜਾਏਗਾ, ਇਹ ਬੰਦ ਕੀਤਾ ਗਿਆ ਸੀ। ਇੱਥੋਂ ਤੱਕ ਜਦੋਂ ਕਾਬਲ ਦਾ ਰਾਜ ਆਪਣੇ ਪੁੱਤਰ ਮੁਅੱਜ਼ਮ ਨੂੰ ਦਿੱਤਾ ਤੇ ਉਸ ਵਕਤ ਉਹਨੇ ਚਾਰ ਨਗਾਰੇ ਵਜਾਏ। ਜਦੋਂ ਕਾਬਲ ਦੇ ਤਖਤ ਤੇ ਬੈਠਾ ਨਾ ਉਹਦਾ ਪੁੱਤਰ ਮੁਅੱਜ਼ਮ, ਉਹਨੇ ਚਾਰ ਨਗਾਰੇ ਵਜਵਾਏ। ਜਦੋਂ ਚਾਰ ਨਗਾਰੇ ਵਜਵਾਏ ਤੇ ਉਹਦੀ ਖਬਰ ਜਿਹੜੀ ਸੀ ਲਿਖ ਕੇ ਔਰੰਗਜ਼ੇਬ ਨੂੰ ਭੇਜੀ ਕਿ ਤੁਸੀਂ ਕਹਿੰਦੇ ਹੋ ਨਗਾਰੇ ਨਹੀਂ ਵੱਜਣੇ ਚਾਹੀਦੇ, ਪਰ ਤੁਹਾਡੇ ਹੀ ਪੁੱਤਰ ਨੇ ਗੁਸਤਾਖੀ ਕੀਤੀ ਹੈ ਕਿ ਤਖਤ ਤੇ ਬੈਠਦਿਆਂ ਉਹਨੇ ਚਾਰ ਨਗਾਰੇ ਵਜਵਾਏ ਆ। ਤੇ ਉਸ ਵਕਤ ਔਰੰਗਜ਼ੇਬ ਨੇ ਆਪਣੇ ਪੁੱਤਰ ਨੂੰ ਲਿਖ ਕੇ ਭੇਜਿਆ ਸੀ ਕਿ ਹਜੇ ਸਿਰਫ ਕਾਬਲ ਦੀ ਤੈਨੂੰ ਗੱਦੀ ਮਿਲੀ ਹੈ, ਕਾਬਲ ਦਾ ਹੀ ਰਾਜ ਭਾਗ ਮਿਲਿਆ ਤੇ ਤੂੰ ਨਗਾਰੇ ਵਜਾਉਣ ਲੱਗ ਪਿਆ। ਕਹਿੰਦਾ ਤੇਰਾ ਨਗਾਰਾ ਵਜਾਣਾ ਨਹੀਂ ਬਣਦਾ, ਤੂੰ ਨਗਾਰੇ ਨਹੀਂ ਵਜਾ ਸਕਦਾ ਕਿਉਂਕਿ ਮੇਰੇ ਵੱਲੋਂ ਮਨਾਹੀ ਕੀਤੀ ਗਈ ਹੈ। ਜੇ ਵਜਾਣੇ ਸੀ ਤੇ ਤੂੰ ਢੋਲ ਵਜਾ ਸਕਦਾ ਸੀ, ਤੇਰੀ ਇੰਨੀ ਕੁ ਔਕਾਤ ਹੈ। ਆਪਣੇ ਪੁੱਤਰ ਤੱਕ ਨੂੰ ਇਹ ਬਾਤ ਉਹਨੇ ਕਹਿ ਦਿੱਤੀ ਸੀ ਔਰੰਗਜ਼ੇਬ ਵੀ ਨਗਾਰਿਆਂ ਦੀ ਤੇਰੀ ਹਜੇ ਹਸਤੀ ਨਹੀਂ, ਭਾਵ ਕਿ ਨਗਾਰੇ ਮੈਂ ਹੀ ਵਜਾ ਸਕਦਾ, ਧੌਂਸੇ ਮੈਂ ਹੀ ਵਜਾ ਸਕਦਾ, ਤੂੰ ਵੀ ਨਹੀਂ ਵਜਾ ਸਕਦਾ ਕਿਉਂਕਿ ਉਹਦਾ ਤਾਂ ਪੁੱਤਰ ਹੈ। ਹਾਲਾਂਕਿ ਪੁੱਤਰ ਕਿਸੇ ਗੱਦੀ ਤੇ, ਕਿਸੇ ਤਖਤ ਤੇ, ਕਿਸੇ ਪਦਵੀ ਤੇ ਪਹੁੰਚੇ ਤੇ ਪਿਓ ਨੂੰ ਇੰਨੀ ਕੁ ਖੁਸ਼ੀ ਹੁੰਦੀ ਹੈ ਕਿ ਦੁਨੀਆ ਦਾ ਸਭ ਤੋਂ ਕੀਮਤੀ ਸਾਜ਼ ਜੇ ਕਿਤੇ ਉਹਨੂੰ ਮਿਲ ਜੇ ਤੇ ਉਹ ਵਜਾਉਂਦਾ ਹੈ। ਤੇ ਇੱਧਰ ਪਿਤਾ ਮਨਾਹੀ ਕਰ ਰਿਹਾ ਕਿ ਤੇਰੇ ਲਈ ਇਕੱਲੇ ਢੋਲ ਸੋਭਦੇ ਆ ਓਏ, ਤੂੰ ਨਗਾਰੇ ਕਿਉਂ ਵਜਵਾਏ ਆ? ਤੂੰ ਨਗਾਰੇ ਨਹੀਂ ਵਜਾ ਸਕਦਾ, ਢੋਲ ਵਜਾ ਸਕਦਾ, ਕਿਉਂਕਿ ਮੈਂ ਆਪਣੇ ਰਾਜ ਭਾਗ ਵਿੱਚ ਨਗਾਰਿਆਂ ਨੂੰ, ਧੌਂਸਿਆਂ ਨੂੰ ਬਿਲਕੁਲ ਮਨਾ ਕੀਤਾ, ਕੋਈ ਨਹੀਂ ਵਜਾ ਸਕਦਾ। ਪਰ ਕਲਗੀਧਰ ਧਰ ਸੱਚੇ ਪਾਤਸ਼ਾਹ ਇਹ ਚੀਜ਼ਾਂ ਸਭ ਕੁਝ ਕਰ ਰਹੇ ਆ। ਪ੍ਰਸਾਦੀ ਕਾਤੀ ਪੰਚਕੁਲਾ ਸ਼ਸਤਰ ਰਾਜਾ ਭੀਮ ਚੰਦ ਅਜਮੇਰ ਦੇ ਆਪਣੇ ਪੁੱਤਰ ਅਜਮੇਰ ਦੀ ਸ਼ਾਦੀ ਵਾਸਤੇ ਸਤਿਗੁਰਾਂ ਤੋਂ ਮੰਗਦੇ ਸੀ, ਕਿਉਂਕਿ ਬੜੀ ਕੀਮਤੀ ਸੁਗਾਤ ਸੀ ਕਲਗੀਧਰ ਸੱਚੇ ਪਾਤਸ਼ਾਹ ਦੇ ਦਰ ਤੇ। ਤੇ ਮਨ 'ਚ ਖੋੜ ਸੀ, ਜੇ ਕਲਗੀਆਂ ਵਾਲਾ ਸਾਨੂੰ ਇਹ ਕੀਮਤੀ ਸ਼ਸਤਰ, ਇਹ ਪ੍ਰਸਾਦੀ ਕਾਤੀ ਦੇ ਦੇਗਾ ਤੇ ਅਸੀਂ ਵਾਪਸ ਨਹੀਂ ਕਰਾਂਗੇ। ਇਸ ਗੱਲ ਦੀ ਖਬਰ ਸਤਿਗੁਰਾਂ ਨੂੰ ਪਤਾ ਲੱਗ ਗਈ ਸਿੱਖਾਂ ਤੋਂ, ਤੇ ਸਤਿਗੁਰਾਂ ਨੇ ਮਨਾ ਕਰ ਦਿੱਤਾ, ਜਿਹਦੇ ਕਰਕੇ ਰਾਜਾ ਭੀਮ ਚੰਦ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨਾਲ ਹੋਰ ਰਾਜਿਆਂ ਨਾਲ ਮਿਲ ਕਰਕੇ ਖਾਰ ਖਾਣ ਲੱਗ ਪਿਆ। ਖੈਰ ਅਗਲੀ ਗੱਲ ਕਰ, ਸਤਿਗੁਰੂ ਤਖਤ ਤੇ ਬੈਠਦਿਆਂ ਸਾਰ ਇਹ ਮਸੰਦਾਂ ਦੀ ਮਸੰਦ ਪ੍ਰਥਾ ਨੂੰ ਵੀ ਖਤਮ ਕੀਤਾ ਕਲਗੀਆਂ। ਸੱਚੇ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਤਕੀਦ ਕਰ ਦਿੱਤੀ ਤੇ ਕੀਮਤੀ ਸ਼ਸਤਰ, ਕੀਮਤੀ ਭੇਟਾਵਾਂ, ਤੇ ਨਾਲ ਇਹਨਾਂ ਨੂੰ ਵੀ ਤਾੜਨਾ ਕੀਤੀ ਵੀ ਜੋ ਵੀ ਸੰਗਤ ਕੀਮਤੀ ਭੇਟਾਵਾਂ ਦਿੰਦੀ ਏ ਉਹ ਸਤਿਗੁਰਾਂ ਦੇ ਦਰ ਤੇ ਤੁਸੀਂ ਅਰਪਣ ਕਰਨੀ ਆ। ਮਸੰਦ ਮਲੀਨ ਹੋ ਗਏ ਸਨ, ਮਸੰਦਾਂ ਨੂੰ ਮਿਲਣ ਵਾਲੀਆਂ ਕਾਰ ਭੇਟਾਵਾਂ ਆਪਣੇ ਘਰਾਂ ਚ ਲਾਉਣ ਲੱਗ ਪਏ ਸਨ, ਆਪਣੇ ਘਰ ਲਿਆਉਣ ਲੱਗ ਪਏ ਸਨ। ਇਸ ਕਰਕੇ ਜਿਹੜੇ ਮਸੰਦ ਸਨ ਉਹਨਾਂ ਨੇ ਉਹ ਕੀਮਤੀ ਭੇਟਾਵਾਂ ਜਿਹੜੀਆਂ ਨੇ ਆਪਣੇ ਘਰਾਂ ਨੂੰ ਢੋਣੀਆਂ ਸ਼ੁਰੂ ਕਰ ਦਿੱਤੀਆਂ, ਆਪਣੇ ਘਰ ਲਿਜਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਇੱਧਰ ਉਹਨਾਂ ਮਸੰਦਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੇ ਆ ਨਹੀਂ ਸਨ ਸਕਦੇ, ਉਹਨਾਂ ਨੇ ਫਿਰ ਮਾਤਾ ਨਾਨਕੀ ਜੀ ਦੇ ਕੋਲ ਆ ਕਰਕੇ ਦਾਦੀ ਅੱਗੇ ਅਰਜ਼ੋਈ ਕੀਤੀ ਕਿ ਮਾਤਾ ਜੀ, ਆਪ ਜੀ ਦੇ ਦਰ ਤੇ ਬੇਨਤੀ ਹੈ ਕਿ ਹੁਣ ਰਾਜ ਜਹਾਂਗੀਰ ਦਾ ਨਹੀਂ ਹੈ, ਹੁਣ ਰਾਜ ਔਰੰਗਜ਼ੇਬ ਦਾ ਹੈ। ਤੇ ਔਰੰਗਜ਼ੇਬ ਨੇ ਆਪਣੇ ਰਾਜ ਵਿੱਚ ਇਹ ਬਿਲਕੁਲ ਤਕੀਦ ਕੀਤੀ ਹੈ, ਕੋਈ ਧੌਂਸਾ ਨਹੀਂ ਵਜਾਏਗਾ, ਕੋਈ ਨਗਾਰਾ ਨਹੀਂ ਵਜਾਏਗਾ, ਕੋਈ ਕਲਗੀ ਨਹੀਂ ਸਜਾਏਗਾ, ਕੋਈ ਗਲ ਮੋਤੀਆਂ ਦੀ ਹਾਰਾ ਨਹੀਂ ਹਾਰ ਨਹੀਂ ਪਾਏਗਾ, ਕੋਈ ਬਾਦਸ਼ਾਹ ਵਾਲੀ ਪੋਸ਼ਾਕ ਨਹੀਂ ਪਹਿਨੇ।
ਕੋਈ ਸ਼ਸਤਰ ਨਹੀਂ ਰੱਖੇ, ਕੋਈ ਘੋੜੇ ਨਹੀਂ ਰੱਖੇਗਾ। ਤੇ ਸਤਿਗੁਰੂ ਜੀ ਆਪ, ਮਾਤਾ ਜੀ ਆਪ ਜੀ ਦੇ ਪੁੱਤਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਐਲਾਨ ਕੀਤਾ ਵੀ ਕੀਮਤੀ ਘੋੜੇ, ਨਰੋਲ ਜਵਾਨੀਆਂ, ਇਹ ਚੀਜ਼ਾਂ, ਕੀਮਤੀ ਸ਼ਸਤਰ ਭੇਟ ਕਰੋ। ਤੇ ਮਾਤਾ ਜੀ ਤੁਸੀਂ ਇਹਨਾਂ ਨੂੰ ਸਮਝਾਓ, ਹੁਣ ਰਾਜ ਔਰੰਗਜ਼ੇਬ ਦਾ ਹੈ, ਹੁਣ ਰਾਜ ਔਰੰਗਜ਼ੇਬ ਦਾ, ਜਹਾਂਗੀਰ ਦਾ ਨਹੀਂ। ਇਸ ਕਰਕੇ ਇਹਨਾਂ ਨੂੰ ਸਮਝਾਣਾ ਕਰੋ। ਵੇਖੋ ਰਾਮ ਰਾਏ ਵੀ ਉਹਨਾਂ ਦੇ ਹੱਥਾਂ ਤੇ ਚੜਿਆ ਹੋਇਆ, ਧੀਰਮਲ ਵੀ ਉਹਨਾਂ ਦੇ ਹੱਥਾਂ ਤੇ ਚੜਿਆ ਹੋਇਆ। ਜਦੋਂ ਗੁਰੂ ਘਰ ਦੇ ਇਸ ਪੁੱਤਰ ਵੀ ਉਹਨਾਂ ਦੇ ਨਾਲ ਮਿਲੇ ਹੋਏ ਆ, ਤੇ ਮਾਤਾ ਜੀ ਫਿਰ ਸਾਡਾ ਕੀ ਬਣੇਗਾ? ਮਸੰਦਾਂ ਨੇ ਮਾਂ ਨਾਨਕੀ ਦੇ ਕੰਨ ਭਰੇ ਕਿ ਮਾਤਾ ਜੀ ਫਿਰ ਸਾਡਾ ਕੀ ਹੋਵੇਗਾ, ਤੁਸੀਂ ਉਹਨੂੰ ਸਮਝਾਉਣਾ ਕਰੋ। ਤੇ ਜਦੋਂ ਮਾਤਾ ਨਾਨਕੀ ਨੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ ਇਹ ਬਾਤ ਕਹੀ ਨਾ, ਤੇ ਕਲਗੀਧਰ ਸੱਚੇ ਪਾਤਸ਼ਾਹ ਜੀ ਕਹਿੰਦੇ, ਮਾਂ ਲੋਕਾਂ ਦੀਆਂ ਕੀਮਤੀ ਭੇਟਾਵਾਂ ਖਾ ਖਾ ਕੇ ਇਹਨਾਂ ਮਸੰਦਾਂ ਦਾ ਮਨ ਮਲੀਨ ਹੋ ਗਿਆ, ਇਹ ਵਿਹਲੜ ਹੋ ਗਿਆ ਤੇ ਇਹਨਾਂ ਦਾ ਮਨ ਵੀ ਮਲੀਨ ਹੋ ਗਿਆ। ਇਸ ਕਰਕੇ ਮਾਂ ਇਹ ਮਸੰਦ ਗੁਰੂ ਘਰ ਵੱਲ ਆਉਣ ਵਾਲੀਆਂ ਕੀਮਤੀ ਭੇਟਾਵਾਂ ਆਪ ਖਾ ਜਾਂਦੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਦੀ ਸੁਧਾਈ ਕਰਨ ਲਈ, ਕਲਗੀਧਰ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਸੁਧਾਰਨ ਦੇ ਲਈ ਯਤਨ ਕੀਤਾ। ਤੇ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਇਹਨਾਂ ਮਸੰਦਾਂ ਨੂੰ ਤਕੀਦ ਕੀਤੀ। ਇੱਕ ਮਸੰਦ ਦਾ ਫਿਰ ਪਾਜ ਵੀ ਉਘੇੜਿਆ, ਕਿਉਂਕਿ ਇੱਕ ਜਗਤਾ ਸੇਠ ਸੀ, ਇੱਕ ਜਗਤਾ ਗੁੰਡਾ ਸੀ। ਤੇ ਜਿਹੜਾ ਜਗਤਾ ਗੁੰਡਾ ਸੀ ਉਹ ਚੋਰੀ ਕਰਕੇ ਭੱਜਿਆ, ਤੇ ਉਹਦੀ ਥਾਂ ਤੇ ਪੁਲਿਸ ਵਾਲਿਆਂ ਨੇ ਜਗਤੇ ਸੇਠ ਨੂੰ ਪਕੜ ਲਿਆ, ਕਿਉਂਕਿ ਨਾਮ ਸੇਮ ਸੀ। ਤੇ ਨਾਮ ਸੇਮ ਹੋਣ ਕਰਕੇ ਵਿਚਾਰਾ ਫੜਿਆ ਉਹ ਸੇਠ ਗਿਆ। ਕਈ ਵਾਰੀ ਕਹਿੰਦੇ ਆ ਨਾ ਵੀ ਚੋਰ ਦੇ ਭੁਲੇਖੇ ਸਾਧ ਵੀ ਕੁੱਟਿਆ ਜਾਂਦਾ, ਤੇ ਉਹ ਗੱਲ ਬਣ ਗਈ। ਜਗਤਾ ਸੇਠ ਜਦੋਂ ਫੜਿਆ ਗਿਆ, ਉਹਨੂੰ ਸਜ਼ਾ ਮਿਲਣੀ ਸੀ, ਤੇ ਉਹਨਾਂ ਵਕਤਾਂ ਦੇ ਵਿੱਚ ਸਜ਼ਾ ਵੀ ਮੌਤ ਹੁੰਦੀ ਸੀ। ਤੇ ਜਗਤੇ ਸੇਠ ਨੇ ਜੇਲ੍ਹ ਵਿੱਚ ਅਰਦਾਸ ਕੀਤੀ, ਹੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਕਿਰਪਾ ਕਰੋ, ਮੇਰੀ ਇੱਜ਼ਤ ਰੱਖਿਓ, ਮੇਰੀ ਲਾਜ ਪੱਤ ਰੱਖਿਓ, ਮੈਂ ਬਚ ਜਾਵਾਂ, ਮੈਂ ਆਪ ਜੀ ਦੇ ਦਰ ਤੇ ਸੋਨੇ ਦੇ ਕੰਗਣ ਭੇਟ ਕਰਾਂਗਾ। ਕਿਉਂਕਿ ਆਪਾਂ ਲੋਕ ਵੀ ਇਦਾਂ ਹੀ ਕਰਦੇ, ਕੋਈ ਫਸਿਆ ਹੋਵੇ, ਕੋਈ ਕਿਸੇ ਤਰੀਕੇ ਨਾਲ ਕੋਈ ਦੁੱਖ ਹੋਵੇ, ਤਕਲੀਫ ਹੋਵੇ, ਤੇ ਆਪਾਂ ਵੀ ਇਦਾਂ ਹੀ ਕਰਦੇ। ਹੁਣ ਉਹਨੇ ਵੀ ਸਤਿਗੁਰਾਂ ਦੇ ਦਰ ਤੇ ਬੇਨਤੀ ਕੀਤੀ ਕਿ ਸਤਿਗੁਰੂ ਕਿਰਪਾ ਕਰਿਓ, ਮੈਂ ਬਾਇੱਜ਼ਤ ਬਰੀ ਹੋ ਜਾਂ ਤੇ ਮੈਂ ਸੋਨੇ ਦੇ ਕੰਗਣ ਭੇਟ ਕਰਾਂ। ਤੇ ਉਹ ਬਚ ਗਿਆ। ਬਚਣ ਤੋਂ ਬਾਅਦ ਜਦੋਂ ਘਰੇ ਆਇਆ ਸਤ ਉਸ ਸਮੇਂ ਸਤਿਗੁਰੂ ਭਵੇਂ, ਕਿਉਂਕਿ ਉਹ ਲੇਟ ਹੋ ਗਿਆ ਕੀਮਤੀ ਭੇਟਾਵਾਂ ਭੇਟ ਕਰਨ ਨੂੰ, ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸ਼ਹਾਦਤ ਦਾ ਜਾਮ ਪੀ ਗਏ। ਪਰ ਉਹਨੇ ਸੋਚਿਆ ਵੀ ਮੈਂ ਜਾ ਨਹੀਂ ਸਕਦਾ ਆਨੰਦਪੁਰ, ਤੇ ਸੋਨੇ ਦੇ ਕੰਗਣ ਬਣਾ ਕੇ ਕਲਗੀਧਰ ਸੱਚੇ ਪਾਤਸ਼ਾਹ ਨੂੰ ਭੇਟ ਕਰ ਦਵਾਂ। ਉਸ ਸਮੇਂ ਉਸ ਨਗਰ ਵਿੱਚ, ਜਗਤੇ ਸੇਠ ਦੇ ਨਗਰ ਵਿੱਚ ਦੁਲਚਾ ਮਸੰਦ ਪ੍ਰਚਾਰਕ ਸੀ। ਦੁਲਚਾ ਚੰਦ ਮਸੰਦ ਜਾਂਦਾ ਸੀ ਉੱਥੇ। ਦੁਲਚੇ ਮਸੰਦ ਨੂੰ ਉਹਨੇ ਦੋ ਸੋਨੇ ਦੇ ਕੰਗਣ ਭੇਟ ਕੀਤੇ ਕਿ ਸਤਿਗੁਰਾਂ ਨੂੰ ਜਾ ਕੇ ਭੇਟਾ ਕਰਦੇ। ਹੁਣ ਦੁਲਚੇ ਮਸੰਦ ਨੇ ਜਾ ਕਰਕੇ ਸਾਰੀਆਂ ਕੀਮਤੀ ਭੇਟਾਵਾਂ ਜਿਹੜੀਆਂ ਸਨ ਉਹ ਭੇਟ ਕਰ ਦਿੱਤੀਆਂ, ਪਰ ਕੰਗਣ ਨਾ ਭੇਟ ਕੀਤੇ। ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ, ਦੁਲਚਿਆ, ਕੋਈ ਤੇਰੇ ਕੋਲ ਕੀਮਤੀ ਭੇਟਾ ਰਹਿ ਗਈ ਹੋਵੇ? ਤੇ ਕਹਿੰਦਾ, ਸਤਿਗੁਰੂ ਜੀ ਨਹੀਂ, ਕੋਈ ਕੀਮਤੀ ਭੇਟਾ ਨਹੀਂ। ਸਾਹਿਬ ਕਹਿੰਦੇ, ਹੋ ਸਕਦਾ ਤੂੰ ਭੁੱਲ ਗਿਆ ਹੋਵੇਂ। ਤੇ ਕਹਿੰਦਾ, ਜੀ ਨਹੀਂ। ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਕਿਉਂਕਿ ਮੈਂ ਜਦੋਂ ਅਜੀਤ ਸਿੰਘ ਔਲਖ ਨੂੰ ਪੜ੍ਹਿਆ, ਉਹਨਾਂ ਨੇ ਲਿਖਿਆ ਵੀ ਸਤਿਗੁਰਾਂ ਨੇ ਵੱਟ ਕੇ ਇੱਕ ਚਪੇੜ ਮਾਰੀ। ਪ੍ਰਿੰਸੀਪਲ ਸਤਬੀਰ ਸਿੰਘ ਹੋਰਾਂ ਨੇ ਲਿਖਿਆ ਵੀ ਉਹ ਕਹਿੰਦੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਵੀ ਆਪਣੀ ਪੱਗ ਦਾ ਲੜ ਖੋਲ, ਆਪਣੀ ਪੱਗ ਦਾ ਲੜ ਖੋਲ। ਤੇ ਕਹਿੰਦੇ ਜਦੋਂ ਦੁਲਚੇ ਨੇ ਆਪਣੀ ਪੱਗ ਦਾ ਲੜ ਖੋਲਿਆ ਤੇ ਜਿਹੜੇ ਉਹ ਕੰਗਣ ਸਨ ਉਹ ਥੱਲੇ ਡਿੱਗ ਪਏ। ਜਦੋਂ ਕੰਗਣ ਥੱਲੇ ਡਿੱਗ ਪਏ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ, ਕਿਉਂਕਿ ਅਜੀਤ ਸਿੰਘ ਔਲਖ ਨੇ ਥੋੜਾ ਜਿਹਾ ਸ਼ਿੰਗਾਰ ਕੇ ਲਿਖਿਆ, ਉਹ ਕਹਿੰਦੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਉਹ ਆਪਣੀ ਪੱਗ ਲਾਹ। ਕਹਿੰਦਾ, ਜੀ ਤੁਸੀਂ ਭਰੀ ਸੰਗਤ 'ਚ ਮੇਰੀ ਇੱਜ਼ਤ ਉਛਾਲ ਰਹੇ ਹੋ, ਸਤਿਗੁਰੂ ਮੇਰੇ ਤੇ ਸ਼ੱਕ ਕਰ ਰਹੇ ਹੋ, ਮੈਂ ਸਾਰੀਆਂ ਕੀਮਤੀ ਭੇਟਾਵਾਂ ਆਪ ਜੀ ਨੂੰ ਦੇ ਦਿੱਤੀਆਂ। ਹੁਣ ਚੋਰ ਦੇ ਮਨ 'ਚ ਡਰ ਤੇ ਹੁੰਦਾ ਪਤਾ ਵੀ, ਨਾਲੇ ਸਤਿਗੁਰਾਂ ਨੇ ਇਸ਼ਾਰਾ ਵੀ ਪੱਗ ਨੂੰ ਕਰ ਦਿੱਤਾ। ਸਭ ਕਹਿੰਦੇ ਆਪਣੇ ਆਪ ਲਾਹੇਗਾ ਕਿ ਅਸੀਂ ਲਾਹੀਏ? ਜੇ ਅਸੀਂ ਲਾਵਾਂਗੇ ਬੇਇੱਜ਼ਤੀ ਤੇਰੀ ਜ਼ਿਆਦੀ ਹੋਵੇਗੀ। ਅਸੀਂ ਪੱਗ ਦਾ ਸਤਿਕਾਰ ਕਰਦੇ ਹਾਂ, ਇੱਜ਼ਤ ਕਰਦੇ ਹਾਂ, ਇਸ ਕਰਕੇ ਆਪਣੇ ਆਪ ਹੀ ਦੱਸ ਦੇ ਤੇ ਮੰਨੇ ਨਾ। ਤੇ ਉੱਥੇ ਅਜੀਤ ਸਿੰਘ ਔਲਖ ਨੇ ਲਿਖਿਆ ਵੀ ਸਤਿਗੁਰਾਂ ਨੇ ਵੱਟ ਕੇ ਇੱਕ ਚਪੇੜ ਮਾਰੀ ਤੇ ਜਦੋਂ ਪੱਗ ਥੱਲੇ ਡਿੱਗੀ ਤੇ ਨਾਲੇ ਉਹਦੇ ਵਿੱਚੋਂ ਕੰਗਣ ਨਿਕਲੇ। ਸਤਿਗੁਰੂ ਜੀ ਕਹਿੰਦੇ, ਓਏ ਆ ਤੇਰੀ ਇੱਜ਼ਤ ਹੈ, ਆ ਤੇਰੀ ਇੱਜ਼ਤ ਹੈ, ਕਿਉਂਕਿ ਪੱਗ ਨੂੰ ਇੱਜ਼ਤ ਮੰਨਿਆ ਜਾਂਦਾ ਹੈ। ਤੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਤੂੰ ਆਪਣੀ ਇੱਜ਼ਤ ਵਿੱਚ ਏਡਾ ਵੱਡਾ ਪਾਪ ਲੁਕੋ ਕੇ ਬੈਠਾ, ਤੇਰੀ ਇੱਜ਼ਤ ਹੈ ਨਾ ਪੱਗ, ਤੇ ਪੱਗ ਦੇ ਵਿੱਚ ਤੂੰ ਏਡਾ ਵੱਡਾ ਪਾਪ ਲੁਕੋ ਕੇ ਬੈਠਾ। ਕਿਉਂਕਿ ਬੜੇ ਲੋਕ ਜਿਹੜੇ ਆ ਨਾ, ਮਾਫ ਕਰਨਾ ਹੁੰਦਾ, ਜਿਹੜੇ ਚੋਰ ਹੁੰਦੇ ਆ ਉਹ ਫਿਰ ਪੱਗਾਂ 'ਚ ਪੈਸੇ ਲੁਕੋ ਲੈਂਦੇ ਆ। ਜਿਹੜੇ ਚੋਰ ਹੁੰਦੇ ਆ ਉਹ ਫਿਰ ਨੇਫਿਆਂ 'ਚ ਪੈਸੇ ਲੁਕੋ ਲੈਂਦੇ ਆ। ਹਾਂਜੀ, ਗੁਰੂ ਮਾਫ ਕਰੇ, ਇਹਨਾਂ ਚੀਜ਼ਾਂ ਤੋਂ ਮਹਾਰਾਜ ਬਚਾ ਕੇ ਰੱਖੇ, ਕਿਉਂਕਿ ਚੋਰੀ ਦਾ ਧਨ ਨਾ ਹੋਵੇ। ਕੋਈ ਆਪ ਤੁਹਾਨੂੰ ਦੇ ਕੇ ਜਾਂਦਾ ਗੱਲ ਵੱਖਰੀ ਹੈ।
ਪਰ ਚੋਰ ਨਾ ਬਣੀਏ, ਉਹ ਵੀ ਗੁਰੂ ਦੇ, ਕਿਉਂਕਿ ਆਪ ਤੁਹਾਨੂੰ ਕੋਈ ਅਗਲਾ ਜੋ ਮਰਜ਼ੀ ਦੇ ਜੇ, ਗੁਰੂ ਦੀ ਸੰਗਤ ਕਾਮਧੇਨ ਹੈ ਤੇ ਕਾਮਧੇਨ ਸੰਗਤ ਕਿਸੇ ਗੱਲ ਦੀ ਕਮੀ ਨਹੀਂ ਛੱਡਦੀ। ਹਾਂਜੀ, ਪਰ ਜੇ ਅਸੀਂ ਆਖੀਏ ਵੀ ਸਾਡਾ ਤੇ ਘਰ ਹੀ ਗੋਲਕ ਚੋਰੀ ਕਰਕੇ ਬਣਨਾ ਹੈ, ਫਿਰ ਅਸੀਂ ਕਿਤੇ ਬਖਸ਼ੇ ਨਹੀਂ ਜਾਵਾਂਗੇ, ਫਿਰ ਨਹੀਂ ਬਖਸ਼ੇ। ਇਸ ਗੱਲ ਦੀ ਯਾਦ ਰੱਖਿਓ, ਪਰ ਮਾਫ ਕਰਨਾ, ਦੁਨੀਆ ਤੇ ਹੁੰਦਾ ਇਹੀ ਕੁਛ ਹੈ। ਸੱਚਿਆਂ ਨੂੰ ਜਗ੍ਹਾ ਨਹੀਂ ਤੇ ਝੂਠਿਆਂ ਨਾਲ ਜੱਫੀਆਂ ਨੇ। ਸਮਾਜ 'ਚ ਕੁਝ ਹੋ ਰਿਹਾ, ਕਿਉਂਕਿ ਕਲਯੁਗ ਦਾ ਪਹਿਰਾ ਨਾ, ਤੇ ਕਲਯੁਗ ਦੇ ਪਹਿਰੇ 'ਚ ਫਿਰ ਇਹੀ ਕੁਛ ਵਾਪਰਦਾ। ਸੱਚਿਆਂ ਨਾਲ ਤੁਹਾਡੀ ਮਿੱਤਰਤਾ ਨਹੀਂ ਤੇ ਝੂਠਿਆਂ ਨਾਲ ਤੁਹਾਡੀਆਂ ਸਾਂਝਾਂ ਨਹੀਂ। ਯਾਦ ਰੱਖਿਓ, ਸੱਚਾਈ ਬੋਲਣ ਵਾਲਾ ਭੈੜਾ ਲੱਗਦਾ ਹੈ, ਮਾੜਾ ਲੱਗਦਾ ਹੈ, ਤੇ ਝੂਠ ਬੋਲਣ ਵਾਲਾ ਚੰਗਾ ਲੱਗਦਾ, ਕਿਉਂਕਿ ਜਿਹੜਾ ਆਪ ਚੋਰ ਹੋਵੇਗਾ ਉਹ ਦੂਜਿਆਂ ਨੂੰ ਵੀ ਫਿਰ ਕਹੇਗਾ ਕੋਈ ਗੱਲ ਨਹੀਂ। ਜਿਹੜਾ ਆਪ ਨਹੀਂ ਹੋਵੇਗਾ ਦੂਜਿਆਂ ਨੂੰ ਰੋਕੇਗਾ, ਦੂਜਿਆਂ ਨੂੰ ਡੱਕੇਗਾ, ਫਿਰ ਉਹ ਭੈੜਾ ਲੱਗੇਗਾ। ਸੋ ਖੈਰ ਬਾਤ ਗੱਲ ਮੈਂ ਰਣਜੀਤ ਨਗਾਰੇ ਦੀ ਵੀ ਕਰਨੀ ਚਾਹੁੰਦਾ ਸੀ, ਸਮੇਂ ਦੀ ਸੰਪੰਨਤਾ ਹੈ। ਸਤਿਗੁਰ ਕਿਰਪਾ ਕਰਨ ਕੱਲ ਦੇ ਦੀਵਾਨ ਅੰਦਰ ਆਪਾਂ ਰਣਜੀਤ ਨਗਾਰੇ ਦੀ ਵੀ ਗੱਲ ਕਰਾਂਗੇ, ਕਿਉਂਕਿ ਸਤਿਗੁਰਾਂ ਨੇ ਮਸੰਦ ਪ੍ਰਥਾ ਫਿਰ ਖਤਮ ਕੀਤੀ। ਗੁਰੂ ਰਾਮਦਾਸ ਮਹਾਰਾਜ ਤੋਂ ਚੱਲਦੀ ਆ ਰਹੀ ਸੀ ਮਸੰਦ ਪ੍ਰਥਾ। ਮਸੰਦ ਦੇ ਬਹੁਤ ਵੱਡੇ ਅਰਥ ਨੇ। ਸੰਸਕ੍ਰਿਤ ਦਾ ਸ਼ਬਦ ਹੈ ਮਸਨਦ, ਤੇ ਮਸਨਦ ਤੋਂ ਬਣਿਆ ਮਸੰਦ, ਤੇ ਮਸੰਦ ਦਾ ਬਹੁਤ ਵੱਡਾ ਅਰਥ ਹੈ। ਮਸੰਦ ਦਾ, ਮਸੰਦਾ ਨੂੰ ਇਹ ਜਿਹੜਾ ਮਸੰਦ ਸ਼ਬਦ ਸੀ ਨਾ, ਬਹੁਤ ਸਤਿਕਾਰਯੋਗ ਸ਼ਬਦ ਸੀ, ਪਰ ਇਹ ਇਸ ਸ਼ਬਦ ਨੂੰ ਕਰਪਟ ਕਰ ਦਿੱਤਾ, ਕਿਉਂਕਿ ਅੱਜ ਵੀ ਜਦੋਂ ਕੋਈ ਬੰਦਾ ਗੁਰੂ ਘਰ ਵਿੱਚ ਡਿਊਟੀ ਕਰਦਾ ਹੈ ਜਾਂ ਕਰਪਟ ਹੋਵੇ ਤੇ ਉਹਦੇ ਨਾਲ ਇਹ ਸ਼ਬਦ ਜੁੜਦਾ ਹੈ, ਇਹ ਮਸੰਦ ਨੇ ਗੁਰੂ ਘਰ ਦੇ। ਯਾਦ ਰੱਖਿਓ, ਕਿਉਂਕਿ ਉਹਨਾਂ ਮਸੰਦਾ ਕਰਕੇ ਸ਼ਬਦ ਵੀ ਕਰਪਟ ਹੋ ਗਿਆ। ਹਾਲਾਂਕਿ ਇਹ ਸ਼ਬਦ ਬਹੁਤ ਵਧੀਆ ਸ਼ਬਦ ਸੀ, ਬਹੁਤ ਚੰਗਾ ਸ਼ਬਦ ਸੀ। ਜਿਹੜਾ ਮਸੰਦ ਸ਼ਬਦ ਸੀ ਉਹ ਪ੍ਰਚਾਰਕਾਂ ਲਈ ਵਰਤਿਆ ਗਿਆ ਸੀ ਕਿ ਜਿਹੜੇ ਗੁਰੂ ਘਰ ਦੇ ਪ੍ਰਚਾਰਕ ਨੇ, ਪ੍ਰਚਾਰ ਕਰਦੇ, ਉਹਨਾਂ ਨੂੰ ਮੰਜਿਆਂ ਤੇ ਤਖਤਾਂ ਦੇ ਉੱਪਰ ਬਿਠਾ ਕੇ ਉਹਨਾਂ ਨੂੰ, ਜਿਵੇਂ ਅੱਜ ਵੀ ਚਲੋ ਪ੍ਰਚਾਰਕ ਉੱਤੇ ਬੈਠਦੇ ਆ, ਉੱਤੇ ਬਿਠਾ ਕੇ ਲੋਕ ਸੰਗਤ ਥੱਲੇ ਭੁੰਜੇ ਬੈਠਦੀ ਸੀ ਪੱਲੜ ਵਿਛਾ ਕੇ। ਬੜਾ ਅਦਬ, ਬੜਾ ਸਤਿਕਾਰ, ਕੀਮਤੀ ਭੇਟਾਵਾਂ ਉਹਨਾਂ ਨੂੰ ਗੁਰੂ ਘਰ ਲਈ ਦਿੱਤੀਆਂ ਜਾਂਦੀਆਂ ਸਨ। ਦੀਵਾਲੀ ਤੇ ਵਿਸਾਖੀ ਤੇ ਇਹਨਾਂ ਤਿਉਹਾਰਾਂ ਤੇ ਲਿਆ ਕਰਕੇ ਪੇਸ਼ ਕਰਦੇ ਸੀ। ਸੋਲਾਂ ਸੌ ਅਠਾਹਠ ਉਣਹੱਤਰ ਵਿੱਚ ਔਰੰਗਜ਼ੇਬ ਨੇ ਇੱਕ ਇਹ ਵੀ ਐਲਾਨ ਕੀਤਾ ਕਿ ਜਿਹੜੇ ਮੇਲੇ ਨੇ ਉਹ ਬੰਦ ਕੀਤੇ ਜਾਣ, ਮੇਲੇ ਬੰਦ ਕਰ ਦਿੱਤੇ ਜਾਣ, ਕੋਈ ਵੀ ਮੇਲੇ ਨਹੀਂ ਲਗਾਏਗਾ, ਕੋਈ ਵੀ ਮੇਲੇ ਨਹੀਂ ਮਨਾਵੇਗਾ। ਸੋਲਾਂ ਸੌ ਅਠਾਹਠ ਉਣਹੱਤਰ ਵਿੱਚ ਪਰ ਗੁਰੂ ਘਰ ਦੇ ਵਿੱਚ ਇਹ ਸਮੇਂ-ਸਮੇਂ ਤੋਂ ਤਿਉਹਾਰ ਮਨਾਏ ਜਾਂਦੇ ਰਹੇ, ਵਿਸਾਖੀ, ਦੀਵਾਲੀ, ਇਹਨਾਂ ਚੀਜ਼ਾਂ ਦੇ, ਇਹਨਾਂ ਤਿਉਹਾਰਾਂ ਤੇ ਸਤਿਗੁਰੂ ਜੀ ਵੱਡੇ ਇਕੱਠ ਕਰਦੇ ਤੇ ਵੱਡੇ ਇਕੱਠ ਕਰਕੇ ਫਿਰ ਅੱਜ ਤਰ੍ਹਾਂ ਥੋੜਾ ਵੀ ਭਾਵੇਂ ਸ਼ਹੀਦੀ ਪੁਰਬ ਹੋਵੇ ਤੇ ਉਹਨੂੰ ਵੀ ਅਸੀਂ ਮੇਲਾ ਬਣਾ ਲੈਂਦੇ। ਉੱਥੇ ਭੂਪਨੇ ਵੱਜਦੇ ਆ, ਉੱਥੇ ਹਾ ਹਾ ਹੀ ਹੀ ਹੂ ਕਰਦੇ, ਅਸੀਂ ਜਾਂਦੇ ਆ, ਡੈਕ ਲਾਉਂਦੇ ਆ, ਬੜਾ ਕੁਝ ਕਰਦੇ। ਹਾਂਜੀ, ਮੈਂ ਕਹਿੰਦਾ ਚੰਗਾ ਸੀ, ਔਰੰਗਜ਼ੇਬ ਨੇ ਮਨਾ ਕਰਿਆ ਸੀ ਮੇਲੇ ਨਹੀਂ ਲਾਉਣੇ, ਪਰ ਦੂਜੇ ਪਾਸੇ ਗੁਰੂ ਸਾਹਿਬਾਨਾਂ ਨੇ ਇਹਨਾਂ ਨੂੰ ਜਾਰੀ ਕਿਉਂ ਰੱਖਿਆ? ਕਿ ਤੁਹਾਡੀ ਅਣਖ, ਤੁਹਾਡੀ ਗੈਰਤ ਜਿੰਦਾ ਰਵੇ। ਤੇ ਉਹ ਮੇਲੇ ਇਹ ਮੇਲੇ ਨਹੀਂ ਸਨ ਜਿਹੜੇ ਅਸੀਂ ਬਣਾ ਲਏ ਆ ਵੀ ਝੂਲੇ ਝੂਟਾਂਗੇ ਉੱਥੇ ਜਾ। ਵੇਖੋ ਨਾ, ਦੂਰ ਨਾ ਜਾਈਏ ਅਸੀਂ, ਇੱਥੇ ਭਾਈ ਮਨੀ ਸਿੰਘ ਕਿੱਡੀ ਵੱਡੀ ਸ਼ਹਾਦਤ ਹੈ, ਬੰਦ-ਬੰਦ ਕੱਟਿਆ ਗਿਆ, ਤੇ ਐਡੀ ਵੱਡੀ ਸ਼ਹਾਦਤ ਨੂੰ ਵੀ ਅਸੀਂ ਮੇਲਾ ਬਣਾਇਆ ਹੋਇਆ। ਤੁਸੀਂ ਕਿਸੇ ਨੂੰ ਪੁੱਛੋ, ਕੋਈ ਇਹ ਨਹੀਂ ਕਹਿੰਦਾ ਵੀ ਅੱਜ ਸ਼ਹੀਦ ਭਾਈ ਮਨੀ ਸਿੰਘ ਦੀ ਸ਼ਹਾਦਤ ਦਾ ਪੁਰਬ ਹੈ, ਅਗਲਾ ਕਹਿੰਦਾ ਮੇਲੇ ਚੱਲੇ ਆ, ਮਤਲਬ ਉੱਥੇ ਝੂਲੇ ਲੱਗੇ ਆ, ਪੰਘੂੜੇ ਝੂਟ ਰਹੇ ਆ, ਤੇ ਅਸੀਂ ਮੇਲਾ ਬਣਾ ਕੇ ਰੱਖ ਦਿੱਤਾ ਸ਼ਹੀਦੀ ਪੁਰਬ। ਨਹੀਂ ਗੁਰਮੁਖੋ, ਇਹ ਮੇਲੇ ਨਹੀਂ, ਜਿਹੜੇ ਮੇਲੇ ਸਾਨੂੰ ਸਤਿਗੁਰਾਂ ਨੇ ਬਖਸ਼ੇ ਸਨ ਉਹ ਹੋਰ ਸਨ। ਸਹੀ ਪਿਆਰੇ, ਬੋਲੋ ਜੀ, ਸਹੀ ਪਿਆਰੇ ਮੇਲ ਜਿਨ ਮਿਲਿਆ ਤੇਰਾ ਨਾਮ ਚਿੱਤ ਆਵੈ। ਉਹ ਉਹ ਮੇਲੇ, ਉਹ ਮੇਲ ਹੋਵੇ ਕਿਤੇ ਸਾਡੇ। ਸਤਿਗੁਰ ਕਿਰਪਾ ਕਰਨ, ਬੇਅੰਤ ਪ੍ਰਕਾਰ ਦੀਆਂ ਗਲਤੀਆਂ।